ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਕ ਵੀਰ ਹੈ ਜਿਹੜਾ ਬੋਲ ਨਹੀਂ ਸਕਦਾ ਤੇ ਇੱਕ ਬਜ਼ੁਰਗ ਮਾਂ ਉਹਦੀ, ਤੇ ਮਾਤਾ ਜੀ ਕਹਿੰਦੇ ਸੀ ਕਿ ਤੁਹਾਡੀ ਇਹ ਵੀਡੀਓ ਦੇਖਦੇ ਆ ਤੇ ਉਹਦੀ ਹੈਲਪ ਕਰ ਦਿਓ। ਸੋ ਲੱਗਦਾ ਇਹੀ ਆ। ਹਾਂ ਵੀਰੇ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ, ਬੋਲਦਾ ਨਹੀਂ ਹੈ? ਵਾਹਿਗੁਰੂ ਵਾਹਿਗੁਰੂ,
ਧੰਨ ਧੰਨ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ। ਮਾਤਾ ਜੀ ਠੀਕ ਹੋ? ਕੀ ਤੈਨੂੰ ਚਾਹੀਦਾ ਹੈ?
ਜੀ ਅਸੀਂ ਅੱਡੇ 'ਚ ਚਲੇ ਗਏ।
ਕੀ ਤੈਨੂੰ ਚਾਹੀ? ਬੋਲ ਨਹੀਂ ਸਕਦਾ। ਕੀ ਤੈਨੂੰ ਚਾਹੀਦਾ ਕੀ ਆ?
ਕੀ ਚਾਹੀਦਾ ਕਹਿੰਦੇ, ਕੀ ਚਾਹੀਦਾ?
ਹੈ ਰਿਕਸ਼ਾ? ਕੀ
ਰਿਕਸ਼ਾ ਬੋਲਦਾ ਨਹੀਂ ਜੀ, ਬੋਲਦਾ ਨਹੀਂ।
ਰਿਕਸ਼ਾ ਚਾਹੀਦਾ? ਰਿਕਸ਼ਾ
ਅਸੀਂ ਤਾਂ ਜੀ ਇੱਕ ਇਹਦਾ ਕੋਠਾ, ਮੈਂ ਪੁੰਜੇ ਪੈਂਦੀ, ਸਿਆਲੋ ਸਿਆਲੇ ਬਾਹਰ ਪੈਂਦੇ ਰਹੇ ਨਾ, ਮੇਰੇ ਕੋਲ ਪੱਖਾ, ਗੋਡੇ ਲੱਤਾਂ ਤੁਰੇ।
ਨਹੀਂ ਮਾਤਾ ਜੀ, ਹੁਣ ਕੀ ਹੁਣ ਕੀ ਚਾਹੀਦਾ?
ਘਰ ਵਾਲਾ ਮਰਿਆ।
ਰਿਕਸ਼ਾ ਚਾਹੀਦਾ ਨੂੰ?
ਰੇੜੀ ਰੇੜੀ ਦੇ ਦਿਓ ਜੀ।
ਰੇਹੜੀ ਦੇ ਦਈਏ, ਕੰਮ ਕਾਰ ਕਰ ਲੂਗਾ।
ਹਾਂਜੀ, ਕੰਮ ਕਰ ਹਾਂਜੀ, ਕਰ ਲਓ।
ਕੰਮ ਕਰ ਲੇਗਾ? ਵਾਹਿਗੁਰੂ ਵਾਹਿਗੁਰੂ।
ਧੰਨਵਾਦ ਜੀ, ਧੰਨਵਾਦ।
ਮੈਨੂੰ ਮਤ- ਮਾਤਾ ਜੀ ਉਹਨਾਂ ਨੇ ਭੇਜਿਆ ਸੀ ਨਿਰਵੈਰ ਸਿੰਘ ਨੇ, ਜਿਨ੍ਹਾਂ ਦੀ ਤੁਸੀਂ ਵੀਡੀਓ ਵੇਖਦੇ ਹੋ।
ਹਾਂਜੀ ਹਾਂ ਹਾਂਜੀ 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 ਹਾਂਜੀ।
ਹਾਂ, ਤੇ ਕਿ- ਕਰ ਲੇਗਾ ਨਾ ਕੰਮ ਕਾਰ? ਰੇਹੜੀ ਨਾਲ ਹੋ ਜਾਊਗਾ ਤੇਰਾ ਸੈੱਟ?
ਹਾਂਜੀ, ਕਰੂਗਾ, ਹਾਂਜੀ ਹਾਂਜੀ, ਕਰੂਗਾ ਕਰੂਗਾ।
ਵਾਹਿਗੁਰੂ ਵਾਹਿਗੁਰੂ। ਵੇਖਿਆ ਉਹਨਾਂ ਨੇ ਭਾਜੀ, ਉਹਨਾਂ ਨੇ ਵੇਖਿਆ ਵਾ ਵੀਡੀਓ ਤੇ? ਵੇਖਿਆ ਵੀਡੀਓ ਤੇ? ਅੱਛਾ ਅੱਛਾ ਅੱਛਾ, ਠੀਕ ਆ ਮੇਰਾ ਭਰਾ। ਸੋ
ਅਸੀਂ ਜੀ ਉੱਥੋਂ ਆਏ ਅੱਡੇ 'ਚ, ਉਹਨਾਂ ਨੇ ਦੋ ਸੌ ਰੁਪਈਆ ਸਾਡੇ ਤੋਂ ਲੈ ਲਿਆ ਆਟੋ ਵਾਲੇ ਚ।
ਕੋਈ ਨਹੀਂ ਕੋਈ ਨਹੀਂ ਮਾਤਾ ਜੀ, ਜਿੰਨੇ ਪੈਸੇ ਤੁਸੀਂ ਦੇ ਕੇ ਆਏ ਹੋ ਉਹ ਸਾਰੇ ਪੈਸੇ ਤੁਹਾਨੂੰ ਵਾਪਸ ਮਿਲਨੇ ਆ।
ਹਾਂਜੀ, ਤੇ ਉਧਰੋਂ ਵੀ ਅਸੀਂ।
ਤੁਸੀਂ ਟੈਨਸ਼ਨ ਨਾ ਲਓ। ਤੁਸੀਂ ਬਾਬਾ ਦੀਪ ਸਿੰਘ ਦੇ ਸਥਾਨ ਤੇ ਆਏ ਹੋ।
ਹਾਂਜੀ ਹਾਂਜੀ
ਇਹ ਉਹ ਬਾਬੇ ਹੋਏ ਨੇ ਜਿਹੜੇ ਲੋਕਾਂ ਨੂੰ ਤਾਰਨ ਵਾਸਤੇ ਹੀ ਆਏ ਸੀ।
ਹਾਂਜੀ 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 ਹਾਂਜੀ।
ਠੀਕ ਹੈ ਨਾ?
ਇਹ ਕਾਹਲਾ ਪੈਂਦਾ, ਮੈਂ ਕਿਹਾ ਕਾਲਾ।
ਤੁਸੀਂ ਨਹੀਂ ਨਹੀਂ ਕਾਲਾ ਨਾ ਪਿਆ, ਹਮੇਸ਼ਾ ਹੀ ਕਦੀ ਕਾਲਾ ਨਹੀਂ ਪੈਣਾ। ਠੀਕ ਹੈ ਰਾਜੀ? ਤੇ ਰੇਹੜੀ ਵਾਸਤੇ ਆਇਆ, ਲੈਣੀ ਹੈ?
ਹਾਂਜੀ ਹਾਂਜੀ, ਰੇੜੀ। ਹਾਂਜੀ ਹਾਂਜੀ ਹਾਂਜੀ
ਹੈ ਖੁਸ਼ ਆ? ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆਪਣਿਆਂ ਦੀ ਬਾਂਹ ਫੜੀਏ। ਵੀਰ ਬਿਲਕੁਲ ਠੀਕ ਆ, ਉਹ ਤਰ੍ਹਾਂ ਕੰਮ ਕੁਮ ਮਾਤਾ ਜੀ ਕਰਦਾ?
ਹਾਂਜੀ ਹਾਂਜੀ ਉਹ ਮੈਂ ਜਾਂਦਾ ਜੀ, ਕੋਈ ਦਿਹਾੜੀ ਜਾਂਦਾ ਨਾ, ਜਾਂਦਾ ਜੀ ਕੰਮ।
ਅੱਛਾ, ਰੇਹੜੀ ਨਾਲ ਸੌਖਾ ਹੋ ਜਾਊਗਾ ਨਾ?
ਹਾਂਜੀ, ਜਾ। ਹਾਂਜੀ, ਰੇੜੀ ਨਾਲ ਸੌਖਾ ਹੋ ਜੂਗਾ ਜੀ, ਕੋਈ ਸੀਮੈਂਟ ਲਿਆ ਕਰੂ, ਰੇਤਾ ਰੂਤਾ ਲਿਆ ਕਰੂ।
ਹਾਂ ਹਾਂ, ਚਲੋ ਕੋਈ ਨਾ।
ਹਾਂਜੀ ਹਾਂਜੀ। ਉਹ ਬਾਰਾਂ ਵਜੇ ਸਾਨੂੰ ਆਰਡਰ ਦਿੱਤਾ ਸੀ, ਬਾਰਾਂ ਵਜੇ।
ਹਾਂਜੀ ਹਾਂਜੀ ਹਾਂਜੀ, ਮੈਂ ਥੋੜਾ ਜਿਹਾ ਮਾਤਾ ਜੀ ਲੇਟ ਹੋ ਗਿਆ, ਉਹਦੇ ਉਹਦੇ ਕਰਕੇ ਮੈਂ ਥੋੜਾ ਲੇਟ ਆਇਆ।
ਹਾਂਜੀ। ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨੀ।
ਹਾਂ, ਤੇ ਕੁਛ ਖਾਣਾ ਪੀਣਾ? ਜਲੇਬੀਆਂ ਖਾਣੀਆਂ? ਹਾਂਜੀ।
ਖਾ ਲਿਆ, ਚਾਹ ਵੀ ਪੀ ਲਿਆ ਜੀ ਪਰ।
ਅੱਛਾ, ਇੱਕ ਲੰਗਰ ਖਾ ਲਿਆ ਵਾ?
ਹਾਂਜੀ, ਖਾ ਲਿਆ ਪੁੱਤ।
ਜਲੇਬੀਆਂ ਖਾਈਏ?
ਆਦੇ ਆਏ ਆਦੇ।
ਜਲੇਬੀਆਂ ਖਾਣੀਆਂ? ਅੱਛਾ, ਕੀ ਕੀ ਰਾਜੇ, ਕੀ ਲਿਆਇਆ ਵਾ?
ਦੌਰਾ ਪੈਂਦਾ ਸਿਧਰੀ ਤੇ ਐ- ਐਡਾ ਕੁ ਮੁੰਡਾ, ਦੋ ਗੁੱਡੀਆਂ, ਇੱਕ ਗੁੱਡੀ ਆ।
ਵਾਹਿਗੁਰੂ। ਅੱਛਾ, ਇਹ ਤੇਰੇ ਬੱਚੇ ਆ?
ਹਾਂਜੀ, ਆਹ ਕੁੜੀ ਦਾ ਦਿਮਾਗ ਮਾਂ ਵਰਗਾ, ਮਾਂ ਵੀ ਸੁਧਾਰ ਜੀ, ਤੇ ਆਹ ਦੋ ਬੱਚੇ ਠੀਕ ਆ ਜੀ।
ਵਾਹਿਗੁਰੂ ਵਾਹਿਗੁਰੂ। ਅੱਛਾ ਜੀ, ਵਾਹਿਗੁਰੂ ਵਾਹਿਗੁਰੂ। ਬੱਚੇ ਬੱਚੇ ਹੈਗੇ ਆ?
ਹਾਂਜੀ, ਹੈਗੇ ਆ ਜੀ।
ਵਾਹਿਗੁਰੂ ਵਾਹਿਗੁਰੂ, ਠੀਕ ਹੈ।
ਤੇ ਮੈਨੂੰ ਰੋਟੀ ਪਾਣੀ ਕਰਨਾ ਪੈਂਦਾ, ਗੋਡੇ ਦੁਖਦੇ ਆ, ਪਿਓ ਇਹਦਾ ਮੁੱਕ ਗਿਆ ਸੀ ਤੇ ਗਰੀਬ, ਬਹੁਤ ਜ਼ਿਆਦਾ ਗਰੀਬ ਆ ਜੀ।
ਚਲੋ ਕੋਈ ਨਹੀਂ ਮਾਤਾ ਜੀ, ਕੋਈ ਨਹੀਂ, ਚਲੋ ਕੋਈ ਗੱਲ ਨਹੀਂ। ਨਹੀਂ ਨਹੀਂ, ਤੁਹਾਨੂੰ ਹੈਗਾ ਸੀ ਵਿਸ਼ਵਾਸ ਤੇ ਮਾਤਾ ਜੀ ਆਣਗੇ?
ਹਾਂਜੀ ਹਾਂਜੀ ਹਾਂਜੀ, ਵਿਸ਼ਵਾਸ ਜੀ।
ਵਿਸ਼ਵਾਸ ਹੈਗਾ ਸੀ ਕਿ ਦੇ ਕੇ ਜਾਣਗੇ ਰਿਕਸ਼ਾ?
ਹਾਂਜੀ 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 ਹਾਂਜੀ, ਪੂਰਾ ਜੀ, ਪੂਰਾ ਵਿਸ਼ਵਾਸ।
ਤੈਨੂੰ ਹੈਗਾ ਸੀ ਵਿਸ਼ਵਾਸ?
ਹਾਂਜੀ, ਪੂਰਾ। ਇਹ ਕਹਿੰਦਾ ਸੀ ਇਹਨੂੰ ਘੱਟ ਸੀ ਜੀ, ਮੈਨੂੰ ਵਿਸ਼ਵਾਸ ਸੀ।
ਹੈਂ? ਆ ਤੁਹਾਨੂੰ ਵਿਸ਼ਵਾਸ ਸੀ।
ਵੀਡੀਓ ਕਾਲ ਤੁਹਾਡੀਆਂ ਵੇਖਦੇ ਆ ਜੀ, ਨਿੱਤ ਵੇਖਦੀ।
ਬਾਕੀ ਮਾਤਾ ਜੀ, ਇਹ ਸਭ ਕੁਝ ਦੇਣ ਵਾਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਪੁੱਤ ਮਹਾਰਾਜ।
ਨਿਰਵੈਰ ਭਾਜੀ ਕੁਛ ਨਹੀਂ ਹੈਗੇ, ਉਹਨਾਂ ਨੂੰ ਵੀ ਮਹਾਰਾਜ ਦਿੰਦੇ ਆ।
ਹਾਂਜੀ ਹਾਂਜੀ।
ਤੇ ਉਹ ਜਲੇਬੀ ਖਾਣੀ ਦੱਸ ਜੇ ਖਾਣੀ ਤੇ ਉਹ ਜਲੇਬੀ ਇੱਧਰ ਬਣਾਉਂਦੀ ਆ, ਮੇਰੀ ਵੀ ਫੇਵਰੇਟ ਹੈਗੀ ਆ। ਖਾਈਏ?
ਜਦੋਂ ਖਾ ਲਓ, ਖਾ ਲਓ, ਖਾ ਲਓ,
ਆ ਜਾ ਫਿਰ ਖਾਂਦੇ ਆਪਾਂ, ਚਲ ਆ ਜਾ ਆ ਜਾ। ਧੰਨਵਾਦ ਜੀ।
ਸੋ ਜਲੇਬੀਆਂ ਲਿਆ ਲਈਆਂ ਵੀਰ ਵਾਸਤੇ। ਸਵੇਰ ਦੇ ਚੱਲੇ ਹੋਣੇ, ਕੈਰੋ ਪਿੰਡ ਤੋਂ ਆਏ ਆ ਅੰਮ੍ਰਿਤਸਰ, ਤੇ ਘੰਟਾ ਲੱਗ ਜਾਂਦਾ ਹੁੰਦਾ। ਸੋ ਮੈਨੂੰ ਲੱਗਦਾ ਸੀ ਭੁੱਖ ਲੱਗੀ ਹੋਣੀ ਆ। ਹੈਲੋ ਤੇ ਮਾਤਾ ਜੀ,
ਤੁਸੀਂ ਵੀ ਖਾਓ।
ਮਾਤਾ ਜੀ ਮੈਂ ਤਾਂ ਖਾਣਾ ਨਾ, ਮੈਂ ਤਾਂ ਬੜਾ ਵੱਡਾ ਆ ਭੁੱਖਾ ਨਾ ਨਾ ਮੈਂ ਤਾਂ ਫੜ ਪੁੱਤ ਖਾ ਲਾ, ਆ ਜਾ ਦੇ ਇਹਨੂੰ ਦਿਓ, ਖਲੋ ਖਲੋ ਆ ਨਾ ਹੁਣੇ।
ਚਲੋ ਬੱਚਿਆਂ ਤੇ ਲੈ ਜਾਂਦੇ ਅਸੀਂ। ਅਸੀਂ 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 ਵੀ ਖਾ ਲੈਂਦੇ ਹਾਂ ਜੀ। ਤੁਸੀਂ ਵੀ ਖਾਓ, ਤੁਸੀਂ ਵੀ ਖਾਓ ਪੁੱਤ।
ਮਾਤਾ ਜੀ ਮੈਂ ਤਾਂ ਰੋਜ਼ ਹੀ ਖਾਣਾ ਰਹਿੰਦਾ, ਖਾਓ ਖਾਓ ਸ਼ੂਗਰ ਤੁਸੀਂ ਲਿਆ ਦਿਓ ਮੈਨੂੰ ਵੀ ਖਵਾਈ ਦਿਓ ਥੋੜੀ ਜੀ, ਮੇਰੀ ਵੀ ਫੇਵਰੇਟ ਹੈਗੀ ਆ ਜੀ।
ਅੱਛਾ ਜੀ। ਆ ਫਿਰ ਅਸੀਂ ਆ ਲੈ ਲੈ ਖਾਓ ਖਾਓ ਜੀ ਖਾਓ। ਹਾਂ, ਹਾਂਜੀ ਹਾਂਜੀ, ਅਸੀਂ ਫੁਲਕਾ ਖਾਂਦੇ ਜੀ।
ਬਸ ਸਵਾਦ ਆ।
ਰਾਤ ਨੂੰ ਆਏ ਪੁੱਤ।
ਚਲੋ ਬਾਈ ਆਹ ਦੇਖੋ ਦੇ ਗਿਆ ਦੋ ਸੌ ਲੱਗਾ ਸੀ, ਉਹ ਵੀਰ ਆਇਆ ਦੋ ਸੌ ਦੇ ਗਿਆ, ਮੈਨੂੰ ਨਹੀਂ ਪਤਾ ਕੌਣ ਆ, ਤੇ ਚਲਾ ਗਿਆ।
ਅੱਛਾ ਜੀ। ਹਾਂਜੀ ਹਾਂਜੀ, ਠੀਕ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਠੀਕ।
ਮੰਨਦੇ ਹੋ ਗੁਰੂ ਰਾਮਦਾਸ ਹੈਗਾ?
ਮੰਨਦੇ ਜੀ, ਮੰਨਦੇ ਮੰਨਦੇ।
ਹੁਣ ਮੈਨੂੰ ਨਹੀਂ ਪਤਾ ਉਹ ਵੀਰ ਕੌਣ ਸੀ।
ਹਾਂਜੀ ਹਾਂਜੀ, ਠੀਕ।
ਤੁਸੀਂ ਮੈਨੂੰ ਕਿਹਾ ਸੀ ਕਿ ਡੇਢ ਸੌ ਰੁਪਈਆ ਮੇਰਾ ਕਿਰਾਇਆ ਲੱਗਾ, ਉਹ ਵੀਰ ਆ ਕੇ ਤੁਹਾਨੂੰ ਦੋ ਸੌ ਰੁਪਈਆ ਦੇ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬੜੀ ਕਿਰਪਾ ਜੀ, ਕਿਰਪਾ ਮਹਾਰਾਜ।
ਮੰਨਦੇ ਆ ਨਾ ਇਹ ਬਾਬਾ ਦੀਪ ਸਿੰਘ ਆ, ਇਹਦੇ ਦਰ ਤੋਂ ਤਾਂ ਮੈਂ ਤੁਹਾਨੂੰ ਕੀ ਕਿਹਾ ਸੀ ਮਾਤਾ ਜੀ, ਡੇਢ ਸੌ ਲਾਇਆ ਤੁਹਾਨੂੰ ਵਾਪਸ ਮਿਲੂਗਾ, ਮਿਲ ਗਿਆ ਨਾ?
ਹਾਂਜੀ ਹਾਂਜੀ। ਮਿਲੂਗਾ ਪੈ ਮਿਲ ਗਿਆ ਜੀ, ਮਿਲ ਗਿਆ, ਮਿਲ ਗਿਆ ਪੁੱਤ ਮੇਰਾ।
ਮਿਲ ਗਿਆ ਨਾ? ਹੁਣ ਮੈਨੂੰ ਪਤਾ ਹੀ ਨਹੀਂ ਉਹ ਕਿਹੜਾ ਵੀਰ ਹੈ, ਉਹਨੇ Nirvair Sian ਕਿਹਾ ਤੇ ਆ ਕੇ ਪੈਸੇ ਦੇ ਦਿੱਤੇ।
ਹਾਂਜੀ ਹਾਂਜੀ, ਉਹਨੇ ਕੱਢੇ ਪੈਸੇ ਤਾਂ ਤੁਹਾਨੂੰ।
ਦੇਖ ਲਓ, ਇਹ ਹੈ ਗੁਰੂ ਰਾਮਦਾਸ ਪਾਤਸ਼ਾਹ।
ਹਾਂਜੀ ਹਾਂਜੀ ਹਾਂਜੀ। ਗੁਰੂ ਰਾਮਦਾਸ ਪਾਤਸ਼ਾਹ, ਠੀਕ ਆ।
ਕਿਤਨਾ ਚਲਾਏਗਾ ਇਹਨੂੰ, ਕਿਤਨਾ ਚਲਾਏਗਾ ਹੈਂ, ਕਿਤਨਾ?
ਦੱਸ ਨਹੀਂ ਕਿਵੇਂ ਚਲਾਏਗਾ ਦੱਸ। ਆ ਲੈ
ਧੰਨ ਗੁਰੂ ਰਾਮਦਾਸ। ਉਹ ਦੇਖ ਧਿਆਨ ਨਾਲ, ਉਹ ਦਿਖਣ ਦਿਆ ਈ, ਉਹ ਦੇਖ, ਉਹ ਦੇਖ ਰਿਕਸ਼ਾ ਆਂਦਾ ਤੇਰਾ, ਦਿਖਿਆ ਈ? ਉਹ ਦੇਖ, ਉਹ ਦੇਖ ਆਂਦਿਆ, ਦਿਖ ਪਿਆ, ਦਿਖ ਪਿਆ ਕਿ ਨਹੀਂ? ਖੁਸ਼ ਆ? ਆਹ ਦੇ ਪਿੱਛੇ ਬੈਕ ਸਾਈਡ ਤੇ ਰੱਖਿਆ ਉਹਨੇ, ਆਹ ਦੇਖ, ਲੈ ਰਿਹਾ ਇੱਧਰ ਲੈ ਆ। ਠੀਕ ਹੈ ਮਾਤਾ ਜੀ,
ਵੱਡੀਆਂ ਉਮਰਾਂ ਕਰੇ ਪੁੱਤ ਮਹਾਰਾਜ, ਤੰਦਰੁਸਤੀਆਂ ਦੇਵੇ, ਗਰੀਬਾਂ ਦੀ ਬਹੁਤ ਸਹਾਇਤਾ ਕਰਦੀ ਪੁੱਤ।
ਮਹਾਰਾਜ ਨੇ ਤੁਹਾਨੂੰ ਦੇਤਾ, ਇੱਧਰ ਲੈ ਆ। ਧੰਨ ਗੁਰੂ ਰਾਮਦਾਸ ਬਸ। ਠੀਕ ਹੈ ਮਾਤਾ ਜੀ, ਆ ਗਿਆ ਤੁਹਾਡਾ ਰਿਕਸ਼ਾ।
ਧੰਨ ਗੁਰੂ ਰਾਮਦਾਸ। ਹਾਂਜੀ
ਰਾਈ ਚੈਨ ਪਾ ਦਿਓ ਉਹਨੂੰ, ਚੈਨ ਪਾ ਦਿਓ। ਹੈਂ ਹਾਂ, ਖੁਸ਼ ਆ? ਵਾਹਿਗੁਰੂ ਵਾਹਿਗੁਰੂ। ਠੀਕ ਹੈ ਮਾਤਾ ਜੀ, ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਗੱਡੀ ਦੇ ਦਿੱਤੀ ਆ।
ਹਾਂਜੀ, ਰਾਮਦਾਸ ਪਾਤਸ਼ਾਹ ਨੇ ਦੇ ਦਿੱਤੀ ਪੁੱਤ, ਦੇ ਦਿੱਤੀ ਦੇ ਦਿੱਤੀ।
ਹੈਂ, ਮਹਾਰਾਜ ਨੇ ਤੁਹਾਡਾ ਪੁੱਤਰ ਹੁਣ ਕਮਾਊਗਾ ਤੇ ਰੋਟੀ ਜੋਗਾ ਹੋ ਜਾਊਗਾ, ਹਨਾ?
ਹਾਂਜੀ ਹਾਂਜੀ, ਖਾਵਾਂਗੇ, ਜਵਾਨੀਆਂ ਮਾਣੋ ਪੁੱਤ, ਵੱਡੀਆਂ ਉਮਰਾਂ ਕਰੇ ਮਹਾਰਾਜ, ਤੁਹਾਡੇ ਬੱਚਿਆਂ ਨੂੰ ਤੰਦਰੁਸਤੀਆਂ ਦੇਵੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ। ਠੀਕ ਹੈ, ਕਮਾਏਗਾ ਹੁਣ। ਵਾਹਿਗੁਰੂ ਵਾਹਿਗੁਰੂ। ਸਬੀਰ ਹੈਂ, ਮਾਲਕ ਨੇ ਦਿੱਤਾ, ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤਾ, ਉਹਨੇ ਗੁਰੂ ਰਾਮਦਾਸ ਨੇ। ਸਬੀਰ ਬੋਲ ਨਹੀਂ ਸਕਦਾ ਲੇਕਿਨ ਖੁਸ਼ ਬੜਾ, ਦੀ ਖੁਸ਼ੀ ਪਤਾ ਲੱਗਦੀ ਆ। ਮਾਤਾ ਜੀ ਆ ਜਾਓ, ਪਿੱਛੇ ਬਹਿ ਜਾਓ, ਲੈ ਜਾਏਗਾ ਘਰ ਨੂੰ? ਇਹਨੂੰ ਪੁੱਛੋ ਘਰ ਲੈ ਜਾਊਗਾ? ਓਕੇ ਠੀਕ ਹੈ, ਬਹਿ ਜਾਓ ਮਾਤਾ ਜੀ, ਪਿੱਛੇ ਬਹਿ ਜਾਓ, ਰੱਖ ਲਓ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ। ਧਿਆਨ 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 ਧਿਆਨ, ਅੱਗੇ ਹੋ ਜਾਓ, ਅੱਗੇ ਅੱਗੇ ਹੋ ਜਾਓਗੇ, ਹੋ ਜਾਓ ਅੱਗੇ, ਅੱਗੇ ਅੱਗੇ ਹੋ ਜਾਓ ਮਾਤਾ ਜੀ ਹੋਰ। ਹਾਂ ਚੱਲ ਠੀਕ ਹੈ ਰਾਜੇ, ਲੈ ਜਾਓ ਘਰ ਹੁਣ। ਠੀਕ ਹੈ ਮਾਤਾ ਜੀ। ਓਏ ਨਹੀਂ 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 ਪੈਰੀ ਪੈਣੇ ਕਰਨਾ, ਚਲੋ ਲੈ ਜਾਓ। ਠੀਕ ਹੈ ਮਾਤਾ ਜੀ, ਅਸੀਸ ਦਿਓ। ਠੀਕ ਹੈ ਜੀ।
ਹਾਂਜੀ, ਜਿਉਂਦੇ ਰਹੋ ਜੀ, ਰੱਬ ਨਾ ਕਰੇ ਮਹਾਰਾਜ ਸੁੱਖ ਦੇ।
ਹਾਂ ਤੇ ਮਾਤਾ ਜੀ ਇੱਕ ਤੁਹਾਡਾ ਬਸ ਥੋੜੀ ਜਿਹੀ ਮਾਇਆ ਮੇਰੇ ਵੱਲੋਂ ਹੋਰ।
ਅੱਛਾ, ਵਾਹ ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਦੇ ਬੱਚਿਆਂ ਨੂੰ ਮਹਾਰਾਜ ਤੰਦਰੁਸਤੀ।
ਠੀਕ ਹੈ ਜੀ, ਰੱਖ ਲਓ। ਚੱਲ ਠੀਕ ਹੈ ਰਾਜੇ, ਹੌਲੀ ਹੌਲੀ ਲੈ ਕੇ ਜਾਈਂ। ਠੀਕ ਹੈ, ਚਲੋ। ਧੰਨ ਗੁਰੂ ਰਾਮਦਾਸ ਜੀ, ਲੈ ਜਾ ਲੈ ਜਾਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹੌਲੀ ਹੌਲੀ ਧਿਆਨ ਨਾਲ। ਸੋ ਮਾਤਾ ਜੀ ਦੱਸਦੇ ਸੀ ਕਿ ਕੰਮਕਾਰ ਨਹੀਂ ਸੀ ਇਹਨੂੰ ਮਿਲਦਾ ਹੈਗਾ ਤੇ ਅੱਜ ਵੀਰ ਨੂੰ ਰੇਹੜੀ ਦਵਾਤੀ ਹੈ। ਸੋ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੁਕਮਾਂ ਤੋਂ ਇੱਕ ਪਰਿਵਾਰ ਨੂੰ ਰੋਟੀ ਮਿਲ ਗਈ। ਚੰਗਾ ਵੀਰੇ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।